ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੋ ਗਿਆਰ੍ਹਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਜਿਵੇਂ ਪਾਤਸ਼ਾਹ ਹੁਕਮ ਕਰ ਰਹੇ ਨੇ, ਉਹ ਗਿਆਰ੍ਹਵਾਂ ਜੋ ਸ਼ਲੋਕ ਹੈ ਉਸ ਦਾ ਪਾਠ ਸਰਵਣ ਕਰੋ। ਪੰਜ ਤੱਤ ਕੋ ਤਨ ਰਚਿਓ, ਜਾਨੋ ਚਤਰ ਸੁਜਾਨ, ਜੇ ਤੇ ਉਪਜਿਓ ਨਾਨਕਾ ਲੀਨ ਤਾਹੇ ਮਹਿ ਮਾਨ। ਪਾਤਸ਼ਾਹ ਕਹਿ ਰਹੇ ਨੇ ਵੀ ਇਹ ਜਿਹੜਾ ਸਰੀਰ ਜਿਹਦਾ ਤੂੰ ਮਾਣ ਕਰਦਾ ਹੈ, ਇਹ ਪੰਜਾਂ ਤੱਤਾਂ ਦਾ ਬਣਿਆ ਹੋਇਆ। ਪੰਜ ਤੱਤ ਕੀ ਨੇ? ਹਵਾ, ਪਾਣੀ, ਅੱਗ, ਆਕਾਸ਼ ਤੇ ਮਿੱਟੀ। ਇਹ ਪੰਜਾਂ ਤੱਤਾਂ ਦਾ ਜਿਹੜਾ ਇਹ ਸਰੀਰ ਹੈ ਬਣਿਆ, ਤੇ ਤੂੰ ਆਪਣੇ ਆਪ ਨੂੰ ਬੜਾ ਚਤਰ ਚਲਾਕ ਤੇ ਸਿਆਣਾ ਸਮਝਦਾ ਹੈ ਤੇ ਇਸ ਸੰਸਾਰ ਨਾਲ ਮੋਹ ਪਾਇਆ ਹੈ, ਪਰ ਤੈਨੂੰ ਇਹ ਸਮਝ ਨਹੀਂ ਵੀ ਇਹ ਜਿਹੜਾ ਸੰਸਾਰ ਹੈ ਜਾਂ ਸਰੀਰ ਹੈ, ਇਹ ਤੇ ਨਾਸ਼ਵਾਨ ਹੈ। ਉਹ ਅਕਾਲ ਪੁਰਖ ਪਰਮਾਤਮਾ ਜੋ ਅਬਿਨਾਸੀ ਤੇ ਸਦਾ ਸਥਿਰ ਰਹਿਣ ਵਾਲਾ ਜੋ ਸੱਚ ਹੈ, ਉਸ ਦਾ ਤੈਨੂੰ ਗਿਆਨ ਕੋਈ ਨਹੀਂ। ਪਾਤਸ਼ਾਹ ਕਹਿੰਦੇ, ਜਿਸ ਤੇ ਉਪਜਿਆ ਨਾਨਕਾ ਲੀਨ ਤਾਹੇ ਮਹਿ ਮਾਨ। ਇਹਨਾਂ ਪੰਜਾਂ ਤੱਤਾਂ ਤੋਂ ਬਣਿਆ ਸੀ, ਅਖੀਰ ਵਿੱਚ ਤੂੰ ਇਹਨਾਂ ਨਾਲ ਮਿਲ ਜਾਣਾ, ਭਾਵ ਤੇਰੀ ਹੋਂਦ ਖਤਮ ਹੋ ਜਾਣੀ ਹੈ। ਇਸ ਕਰਕੇ ਤੂੰ ਉਹ ਪਰਮਾਤਮਾ ਦਾ ਨਾਮ ਜਪ ਲੈ, ਇਸ ਸਰੀਰ ਦਾ ਹੰਕਾਰ ਨਾ ਕਰ। ਜਿਵੇਂ ਕਬੀਰ ਸਾਹਿਬ ਨੇ ਕਿਹਾ, ਕਬੀਰ ਗਰਬ ਨਾ ਕੀਜੀਏ ਦੇਹੀ ਦੇਖ ਸਰੰਗ, ਆਜ ਕਲ ਤਜ ਜਾਏਂਗੇ ਜਿਉ ਕਾਂਚਰੀ ਭੁਯੰਗ। ਆਂਹਦੇ ਇਸ ਸਰੀਰ ਦਾ ਮਾਣ ਨਾ ਕਰ, ਇਹ ਇਹਦੀ ਇਹ ਮਿੱਟੀ ਵਾਂਗੂ ਰੁਲ ਜਾਣੀ ਹੈ। ਜਿਸ ਤਰ੍ਹਾਂ ਸੱਪ ਕੁੰਝ ਲਾਹ ਦਿੰਦਾ ਹੈ ਤੇ ਕੁੰਝ ਉੱਡਦੀ ਫਿਰਦੀ ਰੁਲਦੀ ਫਿਰਦੀ, ਉਹਨੂੰ ਕੋਈ ਪੁੱਛਦਾ ਨਹੀਂ, ਭਾਵ ਉਹਦੀ ਕੋਈ ਕੀਮਤ ਨਹੀਂ ਹੁੰਦੀ, ਉਹਦਾ ਕੋਈ ਸਤਿਕਾਰ ਮਾਣ ਨਹੀਂ ਹੁੰਦਾ, ਉਹਨੂੰ ਕੋਈ ਪੁੱਛਦਾ ਨਹੀਂ। ਇਸੇ ਤਰ੍ਹਾਂ ਜਦੋਂ ਜਿੰਦ ਨਿਕਲ ਜਾਂਦੀ ਹੈ ਤੇ ਫਿਰ ਇਹ ਸਰੀਰ ਮਿੱਟੀ ਹੋ ਜਾਂਦਾ, ਇਹ ਮੁਰਦਾ ਹੋ ਜਾਂਦਾ, ਇਹਨੂੰ ਕੋਈ ਭੂਤ ਕਹਿੰਦਾ ਹੈ, ਕੋਈ ਕੁਛ ਕਹਿੰਦਾ ਹੈ। ਭਾਵ ਉਹੀ ਹੀ ਬੰਦੇ ਜਿਹੜੇ ਹਰ ਵੇਲੇ ਉਹਦੇ ਨਾਲ ਰਹਿੰਦੇ ਸੀ, ਉਹ ਉਹਨੂੰ ਭੂਤ ਕਹਿ ਕੇ ਦੂਰ ਚਲੇ ਜਾਂਦੇ, ਲਾਗੇ ਵੀ ਨਹੀਂ ਕੋਈ ਆਉਂਦਾ। ਤੇ ਐਵੇਂ ਪੰਜਵੇਂ ਪਾਤਸ਼ਾਹ ਸਾਨੂੰ ਰਾਮਕਲੀ ਰਾਗ ਜੀ ਸਮਝਾ ਰਹੇ ਨੇ, ਪਵਨੇ ਮੇ ਪਵਨ ਸਮਾਇਆ, ਜੋਤੀ ਮੇ ਜੋਤ ਰਲ ਜਾਇਆ। ਜਿੱਦਾਂ ਹਵਾ ਨਾਲ ਹਵਾ ਮਿਲ ਗਈ, ਜੋਤੀ ਨਾਲ ਜੋਤ ਰਲ ਗਈ, ਬਾਕੀ ਤੱਤ ਆਪਣੇ ਤੱਤਾਂ ਨਾਲ ਜਾ ਕੇ ਮਿਲ ਗਏ।
ਜਿਵੇਂ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੇ ਸੰਪੂਰਨ ਥੀਆ ਰਾਮ। ਕਿਰਨਾਂ ਸੂਰਜ ਨਾਲ ਮਿਲ ਗਈਆਂ, ਕਿਰਨਾਂ ਦੀ ਹੋਂਦ ਖਤਮ ਹੋ ਗਈ। ਇਸ ਤਰ੍ਹਾਂ ਪਾਣੀ ਨਾਲ ਪਾਣੀ ਮਿਲ ਗਿਆ, ਪਾਣੀ ਦੀ ਹੋਂਦ ਖਤਮ ਹੋ ਗਈ। ਇਸ ਤਰ੍ਹਾਂ ਜੋਤੀ ਨਾਲ ਜੋਤ ਪਰਮ ਜੋਤ ਨਾਲ ਮਿਲ ਗਈ ਤੇ ਇਹ ਜੋਤ ਦੀ ਵੀ ਆਪਣੀ ਹੋਂਦ ਖਤਮ ਹੋ ਗਈ। ਜਿਹੜੇ ਤੇ ਇਸ ਤਰ੍ਹਾਂ ਗੁਰੂ ਦੇ ਹੁਕਮ ਤੇ ਰਜਾ ਵਿੱਚ ਰਹਿ ਕੇ, ਭਾਣੇ 'ਚ ਰਹਿ ਕੇ ਪ੍ਰਵਾਨ ਹੋ ਜਾਂਦੇ ਨੇ, ਉਹਨਾਂ ਦੇ ਤੇ ਗੁਰੂ ਦੇ ਘਰ ਨਾਲ ਜੋ ਮੇ ਪਰਮ ਜੋਤ ਨਾਲ ਜੋਤ ਮਿਲ ਜਾਂਦੀ ਹੈ। ਜਿਨ੍ਹਾਂ ਦਾ ਉਹ ਪਰਮਾਤਮਾ ਨੂੰ ਹੰਕਾਰ ਵਿੱਚ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਫਸ ਕੇ ਮਾਇਆ ਦੇ ਮੋਹ ਵਿੱਚ ਫਸੇ ਰਹੇ ਨੇ, ਉਹਨਾਂ ਦਾ ਫਿਰ ਜਨਮ ਮਰਨ ਉਵੇਂ ਬਣਿਆ ਰਹਿੰਦਾ ਹੈ, ਉਹ ਫਿਰ ਜੰਮਦੇ ਤੇ ਮਰਦੇ ਰਹਿੰਦੇ ਨੇ। ਪਾਤਸ਼ਾਹ ਕਹਿੰਦੇ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਹੋਈ ਏਕ। ਤੇ ਜਿਹੜੀ ਜੋਤ ਸੀ ਪਰਮ ਜੋਤ ਨਾਲ ਰਲ ਗਈ ਤੇ ਜਿਹੜੀ ਮਿੱਟੀ ਸੀ ਉਹ ਫਿਰ ਫਿਰ ਜਿੱਥੋਂ ਬਣਿਆ ਸੀ ਉਹ ਮਿੱਟੀ ਫਿਰ ਉਹੋ ਹੀ ਹੋ ਗਈ। ਤੇ ਰੋਵਣਹਾਰੇ ਕੀ ਕਵਣ ਟੇਕ, ਆਂਦਾ ਜਿਹੜਾ ਰੋ ਰਿਹਾ ਇਹਨਾਂ ਨੂੰ ਉਹਦਾ ਕੀ ਭਰੋਸਾ ਹੈ ਵੀ ਉਹਦਾ ਵੀ ਅਗਲਾ ਸਵਾਸ ਆਉਣਾ ਕਿ ਨਹੀਂ ਆਉਣਾ, ਉਹ ਕਿਸੇ ਦੇ ਵਾਸਤੇ ਕੀ ਰੋਂਦਾ ਹੈ। ਪਾਤਸ਼ਾਹ ਕਹਿੰਦੇ, ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ। ਚਲਤ ਹੁੰਦਾ ਕੌਤਕ ਤਮਾਸ਼ਾ, ਇਹ ਤੇ ਅਕਾਲ ਪੁਰਖ ਪ੍ਰਮਾਤਮਾ ਨੇ ਖੇਡ ਬਣਾਈ ਹੈ। ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕਾਲ। ਜਿਹੜੀ ਚੀਜ਼ ਪੈਦਾ ਹੋਈ ਹੈ ਉਹਨੇ ਨਾਸ ਹੋਣਾ, ਉਹ ਅੱਜ ਨਹੀਂ ਤੇ ਕੱਲ੍ਹ ਹੈ। ਸੁਪਨਾ ਅਰ ਪੇਖਣਾ ਐਸੇ ਜਾ ਕੋ ਜਾਣ। ਇਹ ਪਰਮਾਤਮਾ ਨੇ ਇੱਕ ਐਸਾ ਡਰਾਮਾ ਬਣਾਇਆ, ਖੇਲ ਬਣਾਇਆ, ਇਹ ਕਿਸੇ ਨੂੰ ਕੋਈ ਇਸ ਦੀ ਸਮਝ ਨਹੀਂ ਆਈ। ਜੈਸੇ ਜਲ ਤੇ ਬੁੱਧ ਬੁਦਾ ਉਪਜੇ ਬਿਨਸੇ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਜਾਂ ਬੁਲਬੁਲਾ ਬਣਿਆ ਟੁੱਟ ਗਿਆ, ਬਣਿਆ ਫਿਰ ਟੁੱਟ ਗਿਆ, ਇਸੇ ਤਰ੍ਹਾਂ ਸੰਸਾਰ ਦੀ ਜਿਹੜਾ ਪੈਦਾ ਹੁੰਦਾ ਹੈ ਉਹ ਫਿਰ ਨਾਸ਼ ਹੋ ਜਾਂਦਾ ਹੈ। ਪਾਤਸ਼ਾਹ ਕਹਿੰਦੇ, ਨਾ ਕੋ ਮੂਆ ਨਾ ਮਰਨੇ ਜੋਗ। ਇਹ ਤੇ ਕੋਈ ਨਾ ਮਰਿਆ ਹੈ ਤੇ ਨਾ ਮਰਨ ਦੇ ਯੋਗ ਹੈ। ਮਰਿਆ ਉਹ ਹੈ, ਮਰ ਮਰ ਮਰਨੇ ਸੋ ਮਰ ਮਰ ਜੀਵੇ। ਉਹ ਬੰਦਾ ਜਿਹੜਾ ਸੰਸਾਰ ਤੋਂ ਆਪਣੇ ਆਪ ਨੂੰ ਮਾਰ ਲੈਂਦਾ ਹੈ ਉਹ ਜਿਉਂਦਾ ਹੈ। ਜਿਵੇਂ ਗੁਰੂ ਨਾਨਕ ਦੇਵ ਸਾਹਿਬ ਨੇ ਵੀ ਜੋਗੀਆਂ ਨੂੰ ਸਮਝਾਇਆ ਹੈ ਕਿ ਸੰਸਾਰ ਤਿਆਗ ਕੇ ਜਾਂ ਗ੍ਰਹਿਸਤ ਨੂੰ ਤਿਆਗ ਕੇ ਜੰਗਲਾਂ ਤੇ ਪਹਾੜਾਂ ਵਿੱਚ ਪਰਮਾਤਮਾ ਨਹੀਂ ਮਿਲਦਾ। ਇਹ ਜਿਹੜਾ ਜੀਵਨ ਮੁਕਤ ਸੋ ਆਖੀਏ ਮਰ ਜੀਵੇ ਸੋਈ। ਉਹ ਜੀਂਦਿਆਂ ਉਹ ਮੁਕਤ ਹੈ ਜਿਹੜਾ ਮਰ ਕੇ ਜੀਂਦਾ ਹੈ, ਭਾਵੇਂ ਸੰਸਾਰ ਤੋਂ ਮੋਹ ਤਿਆਗ ਕੇ ਨਿਰਲੇਪ ਰਹਿ ਕੇ ਸੰਸਾਰ ਜਿੰਦਾ। ਜੈਸੇ ਜਲ ਮੈਂ ਕਮਲ ਨਿਰਾਲਮ ਮਰਗਾਈ ਨਿਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਏ ਨਾਨਕ ਨਾਮ ਖਾਣੇ। ਕਮਲ ਦੇ ਫੁੱਲ ਦੀ ਤਰ੍ਹਾਂ ਨਿਰਲੇਪ ਰਹਿਣਾ, ਮੁਰਗਾਬੀ ਦੀ ਤਰ੍ਹਾਂ ਨਿਰਲੇਪ ਰਹਿਣਾ। ਇਸ ਤਰ੍ਹਾਂ ਆਪਾਂ ਉਸ ਪਰਮਾਤਮਾ ਨੂੰ ਮਿਲ ਸਕਦੇ ਹਾਂ। ਨਾਨਕ ਪਾਤਸ਼ਾਹ ਜੋਗੀਆਂ ਨੂੰ ਕਹੇ, ਨਾਨਕ ਜੀਵਤਿਆਂ ਮਰ ਰਹੀਏ, ਜੀਵਦਿਆਂ ਇਸ ਸੰਸਾਰ ਤੋਂ ਨਿਰਲੇਪ ਰਹਿ ਕੇ ਜੀਣਾ। ਨਾਨਕ ਜੀਵਤਿਆਂ ਮਰ ਰਹੀਏ ਐਸਾ ਜੋਗ ਕਮਾਈਏ। ਇਸ ਤਰ੍ਹਾਂ ਪਰਮਾਤਮਾ ਨੂੰ ਆਪਾਂ ਮਿਲ ਸਕਦੇ ਹਾਂ। ਵਾਜੇ ਬਾਝੋਂ ਸਿੰਗੀ ਵਾਜੇ ਤਾਂ ਨਿਰਭਉ ਪਦ ਪਾਈਏ। ਫਿਰ ਇਹ ਹਰ ਵੇਲੇ ਸ਼ਬਦ ਅਨਹਦ ਵਾਜੇ ਜਿਹੜੇ ਅੰਦਰ ਵੱਜਦੇ ਨੇ, ਫਿਰ ਉਹ ਨਿਰਭਉ ਪਰਮਾਤਮਾ ਜਿਹੜਾ ਉਹਨੂੰ ਆਦਮੀ ਪਾ ਲੈਂਦਾ ਹੈ।
ਉਹ ਪਾਤਸ਼ਾਹ ਕਹਿੰਦੇ, ਨਾ ਕੋ ਮੂਆ ਨਾ ਮਰਨੇ ਜੋਗ, ਨਹਿ ਬਿਨਸੇ ਅਬਿਨਾਸੀ ਹੋਗ। ਉਹ ਅਕਾਲ ਪੁਰਖ ਪਰਮਾਤਮਾ ਨਾ ਉਹ ਨਾਸ਼ ਹੁੰਦਾ ਹੈ, ਨਾ ਉਹ ਕਿਸੇ ਵੇਲੇ ਉਹਦਾ ਕੋ ਨੁਕਸਾਨ ਹੁੰਦਾ, ਤਾਂ ਹਮੇਸ਼ਾ ਹੀ ਹੈ। ਆਦਿ ਸੱਚ ਹੈ, ਜੁਗਾਦਿ ਸੱਚ ਹੈ, ਵੀ ਸੱਚ ਹੈ, ਨਾਨਕ ਹੋਸੀ ਵੀ ਸੱਚ ਹੈ। ਫਿਰ ਗੁਰੂ ਰਾਮਦਾਸ ਵੀ ਕਹਿੰਦੇ ਆ ਕਿ ਪੰਜ ਤੱਤ ਕਰ ਤੋ ਸ੍ਰਿਸ਼ਟ ਸਭ ਸਾਜੀ, ਕੋ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਆਂਦੇ ਵੀ ਜੇ ਕੋਈ ਕਵੇ ਕਿ ਇਹ ਪੰਜਾਂ ਤੱਤਾਂ ਤੋਂ ਵੱਧ ਆ, ਤੇ ਇਹ ਵੀ ਗੱਲ ਕਹਿੰਦੇ ਗਲਤ ਆ। ਆਂਦੇ ਇਹ ਸਭ ਪੰਜਾਂ ਤੱਤਾਂ ਤੋਂ ਪ੍ਰਮਾਤਮਾ ਨੇ ਸੰਸਾਰ ਦੀ ਰਚਨਾ ਰਚੀ ਹੈ। ਕੋਈ ਇਹਦਾ ਛੇਵਾਂ ਤੱਤ ਕਰਕੇ ਦੱਸੇ, ਫਿਰ ਆਪਾਂ ਕਹਿ ਸਕਦੇ ਹਾਂ ਵੀ ਪੰਜ ਤੱਤ ਨਹੀਂ ਹੋਰ ਨੇ। ਇਵੇਂ ਪੰਜਵੇਂ ਪਾਤਸ਼ਾਹ ਆਪਣੇ ਸੰਸਕ੍ਰਿਤ ਸ਼ਲੋਕਾਂ 'ਚ ਸਮਝਾ ਰਹੇ ਨੇ ਵੀ ਇਹ ਸਰੀਰ ਜਿਹੜਾ ਹੈ, ਕਾਚ ਕੋਟ ਰਚੰਤ ਤੋਇੰਗ ਲੇਪਨੰ ਰਕਤ ਚਰਮਣੇ ਨਵੰ ਤਾ ਦੁਆਰੰ ਪੀਤ ਰਹਿਤੰ ਬਾਈ ਰੂਪੰ ਅਸਥਮ ਨਹਿ ਗੋਬਿੰਦ ਨਾਮੰ ਨਹਿ ਸਿਮਰੰਤ ਅਗਿਆਨੀ ਜਨੰਤ ਅਸਥਿਰੰ। ਪਾਤਸ਼ਾਹ ਕਹਿ ਰਹੇ ਨੇ ਵੀ ਇਹ ਜਿਹੜਾ ਸਰੀਰ ਆ, ਇਹ ਇੱਕ ਜਿੱਦਾਂ ਕੱਚਾ ਕਿਲ੍ਹਾ ਹੁੰਦਾ ਹੈ, ਭਾਵ ਉਸ ਤਰ੍ਹਾਂ ਦਾ ਹੈ। ਇਹਦੇ ਇਹ ਬਣਿਆ ਕਾਹਦਾ ਹੈ? ਪਾਣੀ ਦਾ। ਇਹ ਤੇ ਇਹ ਤੇ ਚਮੜੀ ਦਾ ਲੇਪ ਹੈ, ਬਾਅਦ ਚ ਰਕਤ ਚੰਮ ਹੈ ਇਹਦੇ ਤੇ, ਤੇ ਇਹਦੇ ਚ ਹੱਡੀਆਂ ਤੇ ਮਾਸ ਨੇ ਤੇ ਚਰਬੀ ਹੈ, ਹੋਰ ਇਹ ਚ ਹੈ ਕੀ ਆ? ਨੌ ਦੁਆਰੇ, ਇਹਦੇ ਨੌ ਦਵਾਰ ਨੇ ਜਿਹੜੇ ਨੌ ਦੁਆਰੇ ਪ੍ਰਗਟ ਕੇ ਦਸਵਾਂ ਗੁਪਤ ਰਖਾਇਆ। ਉਹ ਵੀ ਕਹਿੰਦੇ ਸਭ ਦਰਵਾਜ਼ਾ ਕੋਈ ਨਹੀਂ, ਉਹਨਾਂ ਨੂੰ ਬੰਦ ਨਹੀਂ ਜੇ, ਉਹ ਵੀ ਮਹਾਰਾਜ ਦੇ ਹੁਕਮ ਵਿੱਚ ਉਹ ਸਵਾਸਾਂ ਦੇ ਤਾਕਤ ਦੇ ਨਾਲ ਹੀ ਉਹ ਗੁਰੂ ਮਹਾਰਾਜ ਨੇ ਥੰਮੇ ਹੋਏ ਨੇ। ਪਾਤਸ਼ਾਹ ਕਹਿੰਦੇ ਜਦੋਂ ਤੇਰਾ ਇਹ ਸਰੀਰ ਦਾ ਸਿਰਫ ਇੱਕ ਸਵਾਸ, ਹਮ ਆਦਮੀ ਹੈ ਇੱਕ ਦਮੀ ਮੋਹਲਤ ਮੌਤ ਨਾ ਜਾਣਾ, ਪਤਾ ਨਹੀਂ ਦੂਜਾ ਸਵਾਸ ਆਉਣਾ ਕਿ ਨਹੀਂ ਆਉਣਾ, ਤੇ ਤੂੰ ਇਹਦਾ ਮਾਣ ਕੀ ਕਰਦਾ ਹੈ? ਗੋਬਿੰਦ ਨਾਮੰ ਨਹਿ ਸਿਮਰੰਤ ਅਗਿਆਨੀ ਜਨੰਤ ਅਸਥਿਰਿੰਗ। ਆਪਣੇ ਆਪ ਨੂੰ ਸਮਝਦਾ ਮੈਂ ਸਦਾ ਰਹਿਣਾ ਇਸ ਸੰਸਾਰ 'ਚ। ਪਾਤਸ਼ਾਹ ਕਹਿੰਦੇ ਨਹੀਂ, ਪਤਾ ਨਹੀਂ ਦੂਜਾ ਸਵਾਸ ਆਉਣਾ ਕਿ ਨਹੀਂ, ਅਗਿਆਨਤਾ ਕਰਕੇ ਤੂੰ ਇਸ ਸੰਸਾਰ ਨਾਲ ਜੁੜਿਆ ਤੇ ਮੋਹ ਪਾ ਕੇ ਬੈਠਾ। ਹਰ ਵੇਲੇ ਪਰਮਾਤਮਾ ਦਾ ਨਾਮ ਜਪ ਤਾਂ ਕਿ ਤੇਰਾ ਜੀਵਨ ਸਫਲਾ ਹੋ ਸਕੇ। ਨੌਵੇਂ ਪਾਤਸ਼ਾਹ ਸਾਨੂੰ ਇਹ 'ਚ ਉਪਦੇਸ਼ ਕਰ ਰਹੇ ਨੇ, ਅਸਥਿਰ ਜੋ ਮਾਨਿਓ ਦੇਹ ਸੋ ਤੇਉ ਤੇਰੋ ਹੋਏ ਹੈ ਖੇਹ, ਕਿਉ ਨਾ ਹਰ ਕੋ ਨਾਮ ਲੈ ਮੂਰਖ ਨਿਲਾਜ ਰੇ। ਹੇ ਮੂਰਖ ਬੇਸ਼ਰਮ, ਤੂੰ ਉਹ ਪ੍ਰਮਾਤਮਾ ਦਾ ਨਾਮ ਨਹੀਂ ਲੈਂਦਾ। ਜੇ ਸਰੀਰ ਨੂੰ ਤੂੰ ਸਮਝਦਾ ਸਦਾ ਰਹਿਣਾ ਹੈ, ਉਹ ਅਖੀਰ ਨੂੰ ਮਿੱਟੀ ਨਾਲ ਮਿੱਟੀ ਹੋ ਜਾਣੀ ਹੈ, ਖੇਹ ਹੋ ਜਾਣੀ ਹੈ। ਖੇਹ ਹੁੰਦਾ ਮਿੱਟੀ ਘੱਟਾ, ਭਾਵ ਮਿੱਟੀ ਬਣ ਜਾਣੀ ਹੈ, ਤੇ ਤੂੰ ਇਹਦਾ ਮਾਣ ਕੀ ਕਰਦਾ? ਫਿਰ ਪਾਤਸ਼ਾਹ ਕਹਿੰਦੇ, ਦੁਰਲੱਭ ਦੇਹ ਉਧਰੰਤ ਸਾਧ ਸ਼ਰਨ ਨਾਨਕ ਹਰ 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 ਹਰੇ ਜਪੰਤ। ਪਾਤਸ਼ਾਹ ਕਹਿੰਦੇ ਜਿਹੜੀ ਬੜੀ ਮੁਸ਼ਕਲ ਨਾਲ ਗੁਰ ਸੇਵਾ ਤੇ ਭਗਤ ਕਮਾਈ ਤਾਵੇ ਮਾਨਸ ਦੇਹੀ ਪਾਈ, ਬੜੀ ਮੁਸ਼ਕਲ ਨਾਲ ਦੇਹ ਮਿਲੀ ਹੈ, ਤੇ ਕਹਿੰਦਾ ਇਹਨੂੰ ਵਿਅਰਥ ਨਾ ਗਵਾ ਤੇ ਸਾਧ ਸੰਗਤ ਚ ਬਹਿ ਕੇ ਗੁਰੂ ਦੀ ਸ਼ਰਨ ਵਿੱਚ ਆ ਕੇ, ਭਾਵ ਆਪਣੀ ਹਉਮੈ ਨੂੰ ਤਿਆਗ ਕੇ ਉਸ ਪਰਮਾਤਮਾ ਦਾ ਨਾਮ ਹਰ ਵੇਲੇ ਜਪ ਤਾਂ ਕਿ ਤੇਰਾ ਜੀਵਨ ਸਫਲਾ ਹੋ ਸਕੇ। ਇਸੇ ਤਰ੍ਹਾਂ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਫਰੀਦ ਸਾਹਿਬ ਵੀ ਦੱਸ ਰਹੇ ਨੇ। ਫਰੀਦ ਸਾਹਿਬ ਕਹਿੰਦੇ ਵੀ ਉਹ ਪ੍ਰਮਾਤਮਾ ਦਾ ਨਾਮ ਜਪ ਲੈ, ਨਹੀਂ ਤੇ ਤੇਰਾ ਸਰੀਰ ਵਿਅਰਥ ਚਲੇ ਜਾਣਾ, ਇਹ ਮਿੱਟੀ ਹੋ ਜਾਣਾ। ਬੋਲੇ ਸ਼ੇਖ ਫਰੀਦ ਪਿਆਰੇ ਅੱਲੇ ਲੱਗ। ਫਰੀਦ ਸਾਹਿਬ ਸਾਨੂੰ ਨਸੀਹਤ ਦਿੰਦੇ ਨੇ, ਉਪਦੇਸ਼ ਕਰਦੇ ਨੇ, ਹਰ ਵੇਲੇ ਪ੍ਰਮਾਤਮਾ ਨਾਲ ਜੁੜਿਆ ਰਹਿ, ਉਹਨੂੰ ਯਾਦ ਰੱਖ। ਇਹ ਤਨ ਹੋਸੀ ਖਾਕ ਨਿਮਾਣੀ ਗੌਰ ਕਰੇ, ਨਹੀਂ ਤੇ ਫਿਰ ਇਹ ਸਰੀਰ ਤੇਰਾ ਅਖੀਰ ਮਿੱਟੀ ਦਾ ਮਿੱਟੀ ਹੋ ਜਾਣਾ। ਤੇ ਜਿਹੜੀਆਂ ਮੁਸਲਮਾਨਾਂ ਦੇ ਮਤ ਦੇ ਮੁਤਾਬਕ ਜਿਹੜੀ ਰੂਹ ਜਿਹੜੀ ਆ ਗੋਰਾਂ ਵਿੱਚ ਜਿਹੜੀ ਤੇ ਭਟਕਦੀ ਰਹੇਗੀ। ਪਾਤਸ਼ਾਹ ਕਹਿੰਦੇ ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੁੰਜੜੀਆਂ ਮਨੋਂ ਮਚਿੰਦੜੀਆਂ, ਰਹਾਉ ਦੀ ਤੁਕ ਹੈ ਵੀ ਜੇ ਤੂੰ ਪ੍ਰਮਾਤਮਾ ਨੂੰ ਮਿਲਣਾ ਚਾਹੁੰਦਾ, ਆਪਣੇ ਗਿਆਨ ਇੰਦਰੀਆਂ ਨੂੰ ਰੋਕ ਕੇ ਰੱਖ। ਜੇ ਇਹਨਾਂ ਨੂੰ ਰੋਕ ਲਏਗਾ ਜਿਹੜੇ ਮਨ ਨੂੰ ਭੜਕਾਉਂਦੀਆਂ ਨੇ, ਤੇ ਤੂੰ ਅੱਜ ਭਾਵੇਂ ਇਸੇ ਜੀਵਨ ਚ ਉਸ ਪ੍ਰਮਾਤਮਾ ਨੂੰ ਮਿਲ ਸਕਦਾ ਹੈ। ਅੱਗੇ ਫਰੀਦ ਸਾਹਿਬ ਕਹਿ ਰਹੇ, ਜੇ ਜਾਣਾ ਮਰ ਜਾਈਏ ਘੁੰਮ ਨਾ ਆਈਏ। ਜੇ ਸਾਨੂੰ ਇਹ ਸੋਝੀ ਹੋਵੇ ਵੀ ਆਪਾਂ ਅਖੀਰ ਮਰ ਜਾਣਾ, ਰਹਿਣਾ ਨਹੀਂ ਸਦਾ, ਤੇ ਮੁੜ ਕੇ ਵੀ ਨਹੀਂ ਇਸ ਸੰਸਾਰ ਵਿੱਚ ਆਉਣਾ, ਤੇ ਫਿਰ ਕਹਿੰਦੇ ਝੂਠੀ ਦੁਨੀਆ ਲੱਗ ਨਾ ਆਪ ਵੰਝਾਈਏ। ਇਸ ਸੰਸਾਰ ਜੋ ਨਾਸ਼ਵਾਨ ਹੈ, ਜੱਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹੋ ਨਾ ਥਿਰ ਨਾ ਰੇ ਜਿਉ ਬਾਲੂ ਕੀ ਭੀਤ। ਇਹ ਤੇ ਰੇਤ ਦੀ ਕੰਧ ਤਰ੍ਹਾਂ ਥੋੜੇ ਸਮੇਂ ਵਾਸਤੇ, ਸਦਾ ਨਹੀਂ ਰਹਿਣੀ। ਜੇ ਤੈਨੂੰ ਇਹ ਪਤਾ ਲੱਗ ਹੋਵੇ ਵੀ ਮੈਂ ਸਦਾ ਨਹੀਂ ਰਹਿਣਾ, ਫਿਰ ਝੂਠੀ ਭਾਵ ਨਾਸ਼ਵਾਨ ਦੁਨੀਆ ਨਾਲ ਲੱਗ ਕੇ ਆਪਾ ਆਪ ਤੂੰ ਖਰਾਬ ਨਾ ਕਰੇ, ਭਾਵ ਆਪਣਾ ਜੀਵਨ ਸਫਲਾ ਕਰਨਾ। ਮਨੋਰਥ ਕੀ ਸੀ ਪ੍ਰਮਾਤਮਾ ਨੂੰ ਮਿਲਣ ਦਾ, ਉਹਨੂੰ ਮਿਲ ਸਕਦਾ। ਫਿਰ ਪਾਤਸ਼ਾਹ ਕਹਿੰਦੇ, ਫਰੀਦ ਸਾਹਿਬ ਕਹਿੰਦੇ ਕਰਨਾ ਕੀ ਹੈ ਇਸ ਸੰਸਾਰ ਵਿੱਚ? ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਮੁਰੀਦਾ ਜੋਲੀਏ। ਸੱਚ ਕੀ ਹੈ ਪ੍ਰਮਾਤਮਾ, ਝੂਠ ਕੀ ਹੈ ਇਸ ਸੰਸਾਰ। ਆਪਾਂ ਜਿੱਥੇ ਬੈਠਦੇ ਹਾਂ ਸੰਸਾਰ ਦੀਆਂ ਗੱਲਾਂ ਕਰਦੇ ਜਾਂ ਨਿੰਦਿਆ ਚੁਗਲੀ ਕਰਦੇ ਹਾਂ। ਪਾਤਸ਼ਾਹ ਕਹਿੰਦੇ ਨਾ ਬਹਿ ਕੇ ਜਿੱਥੇ ਵੀ ਬਹਿੰਦੇ ਆ, ਨਾ ਨਿੰਦਿਆ ਚੁਗਲੀ ਕਰਨੀ ਹੈ, ਨਾ ਸੰਸਾਰ ਦੀਆਂ ਗੱਲਾਂ ਕਰਨੀਆਂ ਨੇ, ਲੋੜ ਅਨੁਸਾਰ ਕਰਨੀਆਂ ਨੇ, ਪਰ ਇਹ ਨਹੀਂ ਬੇਥਵਾ ਸਾਰਾ ਦਿਨ ਹੀ ਉਹੀ ਕਰੀ ਜਾਣੇ ਤੇ ਰੱਬ ਨੂੰ ਯਾਦ ਹੀ ਨਹੀਂ ਕਰਨਾ। ਜਿੱਥੇ ਬਹੀਏ ਪ੍ਰਮਾਤਮਾ ਦੀ ਗੱਲ, ਉਹ ਸਤਸੰਗ ਹੈ। ਸਤਸੰਗ ਕੈਸਾ ਜਾਣੀਏ ਜਿੱਥੇ ਇੱਕੋ ਨਾਮ ਵਖਾਣੀਏ, ਏਕੋ ਨਾਮ ਹੁਕਮ ਹੈ ਸਤਿਗੁਰ ਦੀਆ ਬੁਝਾਏ ਜੀਓ। ਤੇ ਉਹ ਅਕਾਲ ਪੁਰਖ ਪਰਮਾਤਮਾ ਦਾ ਜੋ ਹੁਕਮ ਆ ਉਹਨੂੰ ਮੰਨੀਏ, ਉਸ ਤਰ੍ਹਾਂ ਆਪਣਾ ਜੀਵਨ ਜੀਏ। ਫਿਰ ਕਹਿੰਦੇ ਇਸ ਤਰ੍ਹਾਂ ਤੁਹਾਡਾ ਜੀਵਨ ਜਿਹੜਾ ਸਫਲਾ ਹੋ ਜਾਊ। ਤੇ ਫਿਰ ਪਾਤਸ਼ਾਹ ਕਹਿੰਦੇ ਗੋ ਜੋ ਗੁਰ ਦੱਸੇ ਵਾਟ ਮੁਰੀਦਾ ਜੋਲੀਏ, ਜੋ ਗੁਰੂ ਨੇ ਸਾਨੂੰ ਰਸਤਾ ਦੱਸਿਆ ਉਹ ਤੇ ਚੱਲ ਕੇ ਆਪਣਾ ਜੀਵਨ ਜਿਹੜਾ ਉਹ ਸਫਲ ਕਰ ਸਕੀਏ, ਤਾਂ ਕਿ ਉਸ ਪਰਮਾਤਮਾ ਨੂੰ ਮਿਲਣ ਵਿੱਚ ਸਫਲ ਹੋ ਸਕੀਏ। ਅੱਗੇ ਭਗਤ ਰਵਿਦਾਸ ਜੀ ਸਾਨੂੰ ਸਮਝਾ ਰਹੇ ਨੇ ਵੀ ਇਹ ਸਰੀਰ ਦਾ ਜਿਹਦਾ ਤੂੰ ਮਾਣ ਕਰਦਾ ਹੈ, ਇਹ ਜਲ ਕੀ ਭੀਤ ਪਵਨ ਕਾ ਥੰਬਾ ਰਕਤ ਬੂੰਦ ਕਾ ਗਾਰਾ। ਇਹ ਤੇ ਇਹ ਸਰੀਰ ਜਿਹੜਾ ਬਣਿਆ ਉਹ ਲਹੂ ਦਾ ਤੇ ਜਾਂ ਹੱਡੀਆਂ ਦਾ, ਮਾਸ ਦਾ ਤੇ ਚਰਬੀ ਦਾ ਬਣਿਆ ਹੋਇਆ ਤੇ ਜਲ ਹੈ ਇਹਦੇ ਵਿੱਚ। ਇਹ ਜਿਹੜਾ ਇਸ ਤਰ੍ਹਾਂ ਦਾ ਸਰੀਰ ਬਣਿਆ, ਇਹਦਾ ਤੂੰ ਕੀ ਮਾਣ ਕਰਦਾ, ਪਤਾ ਨਹੀਂ ਕਦੋਂ ਟੁੱਟਦਾ। ਹਾਡ ਮਾਸ ਨਾੜੀ ਕੋ ਪਿੰਜਰ ਪੰਛੀ ਬਸੇ ਵਿਚਾਰਾ। ਹੱਡੀਆਂ ਤੇ ਮਾਸ ਜਿਹੜਾ ਉੱਪਰ ਚਮੜੀ ਹੈ ਤੇ ਬਾਕੀ ਸਰੀਰ ਵਿੱਚ ਵੀ ਮਾਸ ਹੈ। ਇਹ ਇਸ ਤਰ੍ਹਾਂ ਦਾ ਸਰੀਰ ਬਣਿਆ ਤੇ ਪੰਖੀ ਭਾਵ ਜਿਹੜੀ ਆਤਮਾ ਹੈ ਜਿਸ ਤਰ੍ਹਾਂ ਇਹਦੇ ਵਿੱਚ ਵਸ ਰਹੀ ਹੈ, ਭਾਵ ਪਰਮਾਤਮਾ ਇਹਦੇ ਵਿੱਚ ਵਸਦਾ ਹੈ। ਇਹ ਪਾਤਸ਼ਾਹ ਨੇ ਬਣਤਰ ਦੱਸੀ ਹੈ ਸਰੀਰ ਦੀ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਕਾ ਮੇਰਾ ਆ, ਉਹਦਾ ਆ, ਉਹਦਾ, ਪਰ ਇਸ ਚੀਜ਼ 'ਚ ਕਿਉਂ ਲੱਗਾ? ਸਭ ਕੁਝ ਉਹ ਪ੍ਰਮਾਤਮਾ ਦਾ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ। ਹੈ ਤੇ ਸਭ ਕੁਛ ਪ੍ਰਮਾਤਮਾ ਦਾ। ਜਦੋਂ ਆਏ ਸਾਂ ਖਾਲੀ ਹੱਥ ਆਏ, ਜਾਣਾ ਵੀ ਖਾਲੀ ਹੱਥ। ਦਿੱਤਾ ਤੇ ਜੋ ਦਿੱਤਾ ਪ੍ਰਮਾਤਮਾ ਨੇ ਦਿੱਤਾ। ਅਸੀਂ ਆ ਮੇਰਾ ਮੇਰਾ, ਫਲਾਣੇ ਦਾ, ਢੀਂਗੜੇ ਦਾ, ਹਰ ਥਾਂ ਮੈਂ ਮੈਂ ਹੀ ਕਰਦੇ। ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ, ਬਾਰਾਂ ਯੋਜਨ ਸੱਤਰ ਥਲੇ ਥਾ ਦੇਹੀ ਗਿਰਜਨ ਖਾਈ। ਕੌਰਵਾਂ ਤੇ ਪਾਂਡਵਾਂ ਦੀ ਲੜਾਈ ਹੋਈ। ਕੌਰਵ ਕਹਿੰਦੇ ਦੇਣਾ ਹੀ ਕੁਛ ਨਹੀਂ, ਪਾਂਡਵ ਕਹਿੰਦੇ ਪੰਜ ਪਿੰਡ ਦੇ ਦਿਓ, ਉਹ ਵੀ ਕਹਿੰਦੇ ਨਹੀਂ ਦੇਣੇ। ਉਹ ਅਖੀਰ ਲੜ ਕੇ ਖਤਮ ਹੋ ਗਏ। ਉਹਨਾਂ ਦੀ ਦੇਹਾਂ ਨੂੰ ਵੀ ਗਿਰਝਾਂ ਨੇ ਤੇ ਕਾਵਾਂ ਕੁੱਤਿਆਂ ਨੇ ਖਾਧਾ, ਭਾਵ ਵਿਅਰਥ ਚਲੀ ਗਈ। ਜੈਸੇ ਤਰਵਰ ਪੰਖ ਬਸੇਰਾ ਰਹਾਉ। ਇਹ ਰਹਾਉ ਦੀ ਤੁਕ ਹੈ ਕਿ ਸਾਡਾ ਜੀਵਨ ਤੇ ਇਸ ਤਰ੍ਹਾਂ ਦਾ ਹੈ ਜਿੱਦਾਂ ਪੰਛੀ ਦਰਖਤ ਦੇ ਉੱਤੇ ਰਹਿੰਦਾ ਹੈ ਤੇ ਥੋੜੇ ਸਮੇਂ ਲਈ ਰਹਿੰਦਾ, ਔਰ ਇੱਕ ਰਾਤ ਰਿਹਾ ਤੇ ਸਵੇਰੇ ਉੱਠ ਕੇ ਚੱਲ ਜਾਣਾ। ਭਾਵ ਇਹ ਜ਼ਿੰਦਗੀ ਜਿਹੜੀ ਮਿਲੀ ਹੈ ਥੋੜੇ ਸਮੇਂ ਵਾਸਤੇ ਹੈ, ਤੇ ਇਹਨੂੰ ਪ੍ਰਮਾਤਮਾ ਦਾ ਹੁਕਮ ਰਜਾ ਵਿੱਚ ਰਹਿ ਕੇ ਉਹਨੂੰ ਭਾਣੇ ਹਰ ਵੇਲੇ ਯਾਦ ਕਰ, ਉਸ ਤਰ੍ਹਾਂ ਆਪਣਾ ਜੀਵਨ ਜਿਹੜਾ ਉਹ ਬਤੀਤ ਕਰ। ਰਾਖੋ ਕੰਧ ਉਸਾਰੋ ਨੀਵਾਂ, ਤੂੰ ਤੇ ਬੜੀਆਂ ਡੂੰਘੀਆਂ ਨੀਵਾਂ ਵਸਾ ਕੇ ਸੋਚਦਾ ਵੀ ਪਤਾ ਨਹੀਂ ਮੈਂ ਕਿੰਨਾ ਚਿਰ ਰਹਿਣਾ, ਤੇ ਆਪਣੇ ਮਕਾਨ ਉਸਾਰੀ ਜਾਣਾ। ਜਿਵੇਂ ਗੁਰਬਾਣੀ 'ਚ ਹੋਰ ਵੀ ਤੁਕ ਆਉਂਦੀ ਆ ਵੀ ਇਹ ਆਦਮੀ ਡੂੰਘੀਆਂ ਨੀਵਾਂ ਬਣਾਉਂਦਾ ਤੇ ਤਾਂ ਕਿ ਕਿਤੇ ਘਰ ਮੇਰਾ ਢਹਿ ਨਾ ਜਾਵੇ। ਤੇ ਫਰੀਦ ਸਾਹਿਬ ਨੇ ਵੀ ਕਿਹਾ ਵੀ ਕੋਠੇ ਮੰਡਪ ਮਾੜੀਆਂ, ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰੇ ਦੇ ਵੀ ਗਏ, ਕੂੜਾ ਸੌਦਾ ਕਰ ਗਏ, ਗੋਰੀਂ ਆਏ ਪਏ। ਕੂੜਾ ਸੌਦਾ ਕੀ, ਸੰਸਾਰ ਦੇ ਮਗਰ ਹੀ ਲੱਗਾ ਰਿਹਾ ਤੇ ਸੱਚ ਕੀ ਆ ਪ੍ਰਮਾਤਮਾ, ਉਹਦਾ ਨਾਮ ਹੀ ਨਹੀਂ ਜਪਿਆ। ਇੱਥੇ ਵੀ ਆ, ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤਿੰਨ ਹੱਥ ਤੇਰੀ ਸੀਵਾਂ। ਆਂਹਦੇ ਅਖੀਰ ਤੇ ਤੈਨੂੰ ਸਾਢੇ ਤਿੰਨ ਹੱਥ ਜਗ੍ਹਾ ਚਾਹੀਦੀ ਆ, ਤੇ ਤੂੰ ਐਵੇਂ ਐਡੇ ਐਡੇ ਮਕਾਨ ਉਸਾਰੀ ਜਾਂਦਾ ਤੇ ਇਹਨਾਂ ਦਾ ਮਾਣ ਕਰਦਾ। ਕੋਠੇ ਮੰਡਪ ਮਾੜੀਆਂ ਉਸਾਰੇ ਦੇ ਵੀ ਗਏ, ਕੂੜਾ ਸੌਦਾ ਕਰ ਗਏ, ਗੋਰੀਂ ਆਏ ਪਏ, ਤੇ ਆਪਣਾ ਤੂੰ ਜੀਵਨ ਵਿਅਰਥ ਗਿਆ। ਬੰਕੇ ਬਾਲ ਪਾਗ ਸਿਰ ਢੇਰੀ, ਆਪਣੇ ਵਾਲਾਂ ਨੂੰ ਕਈ ਤਰ੍ਹਾਂ ਬਣਾਉਣਾ, ਕਈਆਂ ਰੰਗਾਂ ਦੇ ਬਣਾਉਣਾ, ਕਈਆਂ ਕਿਸਮਾਂ ਦੇ ਬਣਾਉਣਾ, ਕਦੀ ਕੁਛ ਕਰਦਾ, ਪੱਗਾਂ ਟੇਢੀਆਂ ਬੰਨ੍ਹਦਾ, ਭਾਵ ਸੋਹਣਾ ਲੱਗਣ ਵਾਸਤੇ ਆਪਣੇ ਸਰੀਰ ਨੂੰ ਸਵਾਰਦਾ ਰਹਿਣਾ। ਇਹ ਤਨ ਹੋਏਗਾ ਭਸਮੀ ਢੇਰੀ। ਅਖੀਰ ਤੇ ਤੇਰਾ ਸਰੀਰ ਜਿਹੜਾ ਹੈ ਇਹ ਮਿੱਟੀ ਦੀ ਢੇਰੀ ਹੋ ਜਾਣਾ ਹੈ, ਤੇ ਤੂੰ ਇਹਦਾ ਮਾਣ ਕੀ ਕਰਦਾ ਹੈ? ਉੱਚੇ ਮੰਦਰ ਸੁੰਦਰ ਨਾਰੀ, ਆਪਣੇ ਉੱਚੇ ਉੱਚੇ ਮਕਾਨ ਬਣਾ ਲਏ, ਸੋਹਣੀ ਤੇਰੀ ਵਹੁਟੀ ਹੈ, ਇਹਦੇ ਮਾਣ ਵਿੱਚ ਹੀ ਮਰ ਗਿਆ, ਪ੍ਰਮਾਤਮਾ ਨੂੰ ਯਾਦ ਹੀ ਨਹੀਂ ਕੀਤਾ, ਇਹਦੇ ਵਿੱਚ ਹੀ ਓਤ ਪੋਤ ਰਿਹਾ, ਮੋਹ ਵਿੱਚ ਫਸ ਗਿਆ। ਰਾਮ ਨਾਮ ਬਿਨ ਬਾਜੀ ਹਾਰੀ, ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਨਹੀਂ ਜਪਿਆ, ਉਹਨੂੰ ਯਾਦ ਨਹੀਂ ਕੀਤਾ। ਇਸ ਤਰ੍ਹਾਂ ਆਪਣੇ ਜੀਵਨ ਰੂਪੀ ਬਾਜੀ ਜਿਹੜੀ ਤੂੰ ਹਾਰ ਗਿਆ, ਭਾਵ ਮਿਲਣਾ ਸੀ ਪ੍ਰਮਾਤਮਾ ਨੂੰ, ਮਿਲ ਨਹੀਂ ਸਕਿਆ। ਇਹ ਪਾਤਸ਼ਾਹ ਭਗਤ ਰਵਿਦਾਸ ਜੀ ਸਾਨੂੰ ਉਪਦੇਸ਼ ਕਰ ਰਹੇ ਨੇ। ਅੱਗੇ ਪਾਤਸ਼ਾਹ ਕਹਿ ਰਹੇ ਨੇ ਵੀ ਇਹ ਸੰਸਾਰ ਵਿੱਚ ਤੂੰ ਜਿਹੜਾ ਆਇਆ ਹੈ, ਇਸ ਤਰ੍ਹਾਂ ਆਪਣੇ ਸਰੀਰ ਦਾ ਮਾਣ ਨਾ ਕਰ, ਇਹ ਪ੍ਰਮਾਤਮਾ ਨੂੰ ਯਾਦ ਕਰ। ਕਿਉਂ ਕਬੀਰ ਸਾਹਿਬ ਕਹਿੰਦੇ, ਦੁਰਲੱਭ ਦੇਹ ਪਾਏ ਵਡਭਾਗੀ, ਨਾਮ ਨਾ ਜਪੇ ਤੇ ਆਤਮ ਘਾਤੀ। ਵੀ ਪਾਤਸ਼ਾਹ ਕਹਿ ਰਹੇ ਨੇ ਵੀ ਜਿਹੜੇ ਬੜੀ ਮੁਸ਼ਕਲ ਨਾਲ ਦੇਹ ਤੈਨੂੰ ਮਿਲੀ ਹੈ, ਜੇ ਪ੍ਰਮਾਤਮਾ ਨੇ ਆਪਣਾ ਤੂੰ ਆਪ ਨੁਕਸਾਨ ਕਰ ਰਿਹਾ। ਕਬੀਰ ਸਾਹਿਬ ਕਹਿੰਦੇ ਵੀ ਇਹ ਦੁਬਾਰਾ ਜਨਮ ਨਹੀਂ ਆਉਣਾ, ਦੁਰਲੱਭ ਦੇਹ ਪਾਈ ਵਡਭਾਗੀ ਨਾਮ ਨਾ ਜਪੇ ਤੇ ਆਤਮ ਘਾਤੀ, ਵੀ ਇਹ ਤੂੰ ਆਪਣੀ ਹੱਤਿਆ ਆਪ ਕਰ ਰਿਹਾ ਤੇ ਇਹ ਮੁੜ ਕੇ ਸਰੀਰ ਨਹੀਂ ਤੈਨੂੰ ਮਿਲਣਾ, ਤੇ ਹਰ ਵੇਲੇ ਪਰਮਾਤਮਾ ਦਾ ਨਾਮ ਜਪ, ਤੈਨੂੰ ਸਫਲਾ ਕਰ। ਇਹ ਮਹਾਰਾਜ ਸਾਨੂੰ ਸਿੱਖਿਆ ਦੇ ਰਹੇ ਨੇ, ਉਪਦੇਸ਼ ਕਰ ਰਹੇ ਨੇ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਇਸ ਤਰ੍ਹਾਂ ਦਾ ਸਾਡਾ ਜੀਵਨ ਬਣ ਜਾਏ, ਤਾਂ ਕਿ ਸਾਨੂੰ ਜਿਹੜਾ ਪਾਤਸ਼ਾਹ ਦਾ ਗਿਆਰ੍ਹਵਾਂ ਸ਼ਲੋਕ ਹੈ ਵੀ ਉਹ ਪਰਮਾਤਮਾ ਜਿਹੜਾ ਇਹ ਪੰਜ ਤੱਤਾਂ ਤੋਂ ਬਣਿਆ ਸੀ, ਅਖੀਰ ਇਹਨਾਂ ਪੰਜਾਂ ਤੱਤਾਂ 'ਚ ਖਤਮ ਹੋ ਜਾਣਾ, ਇਹਦਾ ਹੰਕਾਰ ਨਾ ਕਰ, ਪਰਮਾਤਮਾ ਨੂੰ ਯਾਦ ਕਰ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ। ਇਹਨਾਂ ਲਫ਼ਜ਼ਾਂ ਨਾਲ ਦਾਸ ਖਿਮਾ ਦਾ ਜਾਚਕ ਹੈ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।